ਹੋਨਰੇਬਲ ਚੀਫ ਜਸਟਿਸ ਆਫ ਇੰਡੀਆ ਸੂਰਜਕANT ਜੀ ਅਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਐਗਜ਼ੀਕਟਿਵ ਚੇਅਰਮੈਨ ਸ਼੍ਰੀ ਏਕੇ ਮਿਸ਼ਰਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਜੂਤ ਅਗੇਂਸਟ ਡਰੱਗਸ ਦੀ ਮਹਿੰਮ ਚਲਾਈ ਜਾ ਰਹੀ ਹੈ ਇਸ ਮਹਿੰਮ ਦੇ ਤਹਿਤ ਅੱਜ ਜ਼ਿਲ੍ਹਾ ਕਚੇਰੀ ਵਿੱਚ ਨੁੱਕੜ ਨਾਟਕ ਦਾ ਆਯੋਜਨ ਵਾਇਆ ਸਕੂਲ ਦੇ ਬੱਚਿਆਂ ਰਾਹੀਂ ਕੀਤਾ ਗਿਆ ਇਸ ਮਹਿੰਮ ਵਿੱਚ ਵੱਧ ਚੜਕੇ ਵਕੀਲ ਸਹਿਬਾਨ ਅਤੇ ਮੀਡੀਏਟਰ ਅਤੇ ਪੈਨ ਲਾਇਰਜ਼ ਅਤੇ ਸਾਰੇ ਸਮੂਹ ਜਸਾਵਾਨ ਨੇ ਹਿੱਸਾ ਲਿਆ ਮੈਂ ਉਮੀਦ ਕਰਦੀ ਹਾਂ ਇਸ ਨਸ਼ਾ ਵਿਰੋਧੀ ਜੜੀ ਪ੍ਰਚਾਰ ਹੈ ਇਸ ਦਾ ਇੰਪੈਕਟ ਸੁਸਾਇਟੀ ਤੇ ਅਤੇ ਬਹੁਤ ਹੀ ਅੱਛੇ ਤਰੀਕੇ ਨਾਲ ਇਹਨਾਂ ਨੂੰ ਮੈਸੇਜ ਆਏਗਾ ਕਿ ਕਿਸ ਤਰ੍ਹਾਂ ਆਪਾਂ ਨਸ਼ਾ ਛੁਡਾਣਾ ਹੈ ਇਸ ਕਰਕੇ ਮੈਂ ਹੀ ਯੂਥ ਨੂੰ ਇਹੀ ਅਪੀਲ ਕਰਦੀ ਹਾਂ ਕਿ ਸਾਰੇ ਨਸ਼ਾ ਛਡਾਓ ਪੰਜਾਬੀਓ ਜਾਗੋ ਅਤੇ ਨਸ਼ੇ ਦੀ ਜੜੀ ਹਗੀਆਂ કડਵੀ ਲਹਿਰ ਹੈ ਇਹਨੂੰ ਆਪਣੇ ਦੇਸ਼ ਚੋਂ ਕੱਢ ਕੇ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਇਆ ਜਾਵੇ। ਆਨਰੇਬਲ ਚੀਫ ਜਸਟਿਸ ਆਫ ਇੰਡੀਆ ਸੂਰਜਕਾਂਤ ਜੀ ਅਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਐਗਜ਼ੀਕਟਿਵ ਚੇਅਰਮੈਨ ਸ਼੍ਰੀ ਏਕੇ ਮਿਸ਼ਰਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਜੂਤ ਅਗੇਂਸਟ ਡਰੱਗਸ ਦੀ ਮਹਿੰਮ ਚਲਾਈ ਜਾ ਰਹੀ ਹੈ। ਇਸ ਮਹਿੰਮ ਦੇ ਤਹਿਤ ਅੱਜ ਜ਼ਿਲ੍ਹਾ ਕਚੇਰੀ ਵਿੱਚ ਨੁਕੜਨਾਟਕ ਦਾ ਆਯੋਜਨ ਵਾਇਆ ਸਕੂਲ ਦੇ ਬੱਚਿਆਂ ਰਾਹੀਂ ਕੀਤਾ ਗਿਆ। ਇਸ ਮੁਹਿੰਮ ਵਿੱਚ ਵੱਧ ਚੜਕੇ ਵਕੀਲ ਸਹਿਬਾਨ ਅਤੇ ਮੀਡੀਏਟਰ ਅਤੇ ਪੈਨਲ ਲਾਇਰਜ਼ ਅਤੇ ਸਾਰੇ ਸਮੂਹ ਜਸਾਬਾਨ ਨੇ ਹਿੱਸਾ ਲਿਆ ਮੈਂ ਉਮੀਦ ਕਰਦੀ ਹਾਂ ਇਸ ਨਸ਼ਾ ਵਿਰੋਧੀ ਜੜੀ ਪ੍ਰਚਾਰ ਹੈ ਇਸ ਦਾ ਇੰਪੈਕਟ ਸੁਸਾਇਟੀ ਤੇ ਅਤੇ ਬੋਥ ਹੀ ਅੱਛੇ ਤਰੀਕੇ ਨਾਲ ਇਹਨਾਂ ਨੂੰ ਮੈਸੇਜ ਆਏਗਾ ਕਿ ਕਿਸ ਤਰ੍ਹਾਂ ਆਪਾ ਨਸ਼ਾ ਛੁਡਾਣਾ ਹੈ ਇਸ ਕਰਕੇ ਮੈਂ ਹੀ ਯੂਥ ਨੂੰ ਇਹੀ ਅਪੀਲ ਕਰਦੀ ਹਾਂ ਕਿ ਸਾਰੇ ਨਸ਼ਾ ਛਡਾਓ ਪੰਜਾਬੀਓ ਜਾਗੋ ਅਤੇ ਨਸ਼ੇ ਦੀ ਜੜੀ ਹੈ ਗਿਆ ਕੜਵੀ ਲਹਿਰ ਹੈ ਇਹਨੂੰ ਆਪਣੇ ਦੇਸ਼ ਤੋਂ ਕੱਢ ਕੇ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਇਆ ਜਾਵੇ ਆਨਰੇਬਲ ਚੀਫ ਜਸਟਿਸ ਆਫ ਇੰਡੀਆ ਸੂਰਜਕਾਂਤ ਜੀ ਅਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਐਗਜ਼ੀਕਟਿਵ ਚੇਅਰਮੈਨ ਸ਼੍ਰੀ ਏ ਕੇ ਮਿਸ਼ਰਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵਿਜੂਤ ਅਗੇਂਸਟ ਡਰੱਗਸ ਦੀ ਮਹਿੰਮ ਚਲਾਈ ਜਾ ਰਹੀ ਹੈ ਇਸ ਮਹਿੰਮ ਦੇ ਤਹਿਤ ਅੱਜ ਜ਼ਿਲ੍ਹਾ ਕਚੇਰੀ ਵਿੱਚ ਨੁਕੜ ਨਾਟਕ ਦਾ ਆਯੋਜਨ ਵਈਏ ਸਕੂਲ ਦੇ ਬੱਚਿਆਂ ਰਾਹੀਂ ਕੀਤਾ ਗਿਆ ਇਸ ਮਹਿੰਮ ਵਿੱਚ ਵੱਧ ਚੜਕੇ ਵਕੀਲ ਸਹਿਬਾਨ ਅਤੇ ਮੀਡੀਏਟਰ ਅਤੇ ਪੈਨਲ ਲਾਇਰਜ਼ ਅਤੇ ਸਾਰੇ ਸਮੂਹ ਜਨ ਸਹਿਬਾਨ ਨੇ ਹਿੱਸਾ ਲਿਆ ਮੈਂ ਉਮੀਦ ਕਰਦੀ ਹਾਂ ਇਸ ਨਸ਼ਾ ਵਿਰੋਧੀ ਜਿਹੜੀ ਪ੍ਰਚਾਰ ਹੈ ਇਸ ਦਾ ਇੰਪੈਕਟ ਸੁਸਾਇਟੀ ਤੇ ਅਤੇ ਬਹੁਤ ਹੀ ਅچھے ਤਰੀਕੇ ਨਾਲ ਇਹਨਾਂ ਨੂੰ ਮੈਸੇਜ ਆਏਗਾ ਕਿ ਕਿਸ ਤਰ੍ਹਾਂ ਨਸ਼ਾ ਛਡਾਣਾ ਹੈ ਇਸ ਕਰਕੇ ਮੈਂ ਹੀ ਯੂਥ ਨੂੰ ਇਹੀ ਅਪੀਲ ਕਰਦੀ ਹਾਂ ਕਿ ਸਾਰੇ ਨਸ਼ਾ ਛਡਾਓ ਪੰਜਾਬੀਓ ਜਾਗੋ ਅਤੇ ਨਸ਼ੇ ਦੀ ਜੜੀ ਹੈ ਗਿਆ ਕੜਵੀ ਲਹਿਰ ਹੈ ਇਹਨੂੰ ਆਪਣੇ ਦੇਸ਼ ਚੋਂ ਕੱਢ ਕੇ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਇਆ ਜਾਵੇ